ਚਾਈਨਾ ਡੋਰ ਕਾਰਨ ਨਿਤ ਦਿਨ ਹਾਦਸੇ ਵਾਪਰਨ ਦੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰੰਤੂ ਬਾਵਜੂਦ ਇਸ ਦੇ ਕੁਝ ਲੋਕਾਂ ਵੱਲੋਂ ਚਾਈਨਾ ਡੋਰ ਦੀ ਵਰਤੋਂ ਨਿਰੰਤਰ ਕੀਤੀ ਜਾ ਰਹੀ ਹੈ, ਜਿਸ ਦੇ ਨੁਕਸਾਨ ਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਇਹ ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਦਸੂਹਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਐਕਟਿਵਾ ਤੇ ਸਵਾਰ ਹੋ ਕੇ ਬਾਜ਼ਾਰ ਤੋਂ ਘਰ ਵਾਪਸ ਜਾ ਰਹੇ ਇੱਕ ਸੱਤ ਸਾਲਾ ਬੱਚੇ ਦੀ ਚਾਈਨਾ ਡੋਰ ਦੀ ਲਪੇਟ 'ਚ ਆਉਣ ਕਾਰਨ ਚਾਰ ਉਂਗਲੀਆਂ ਕੱਟੀਆਂ ਗਈਆਂ ਤੇ ਬੱਚੇ ਦੇ ਮੂੰਹ ਤੇ ਵੀ ਕਾਫੀ ਜ਼ਿਆਦਾ ਡੋਰ ਕਾਰਨ ਸੱਟ ਲੱਗੀ ਹੈ ਤੇ ਉਸ ਤੇ ਪਿਤਾ ਦੇ ਹੱਥਾਂ ਅਤੇ ਬਾਂਹ ਤੇ ਵੀ ਕੱਟ ਲੱਗੇ ਨੇ, ਜਿਸ ਤੋਂ ਬਾਅਦ ਦੋਹਾਂ ਨੂੰ ਦਸੂਹਾ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੇ ਕਿ ਛੋਟੇ ਜਿਹੇ ਮਾਸੂਮ ਦੇ ਡਾਕਟਰਾਂ ਵੱਲੋਂ ਟਾਂਕੇ ਲਗਾਏ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਘੁਵੀਰ ਸਿੰਘ ਵਾਸੀ ਜਲੋਟਾ ਨੇ ਦੱਸਿਆ ਕਿ ਉਹ ਆਪਣੇ ਸੱਤ ਸਾਲਾ ਬੱਚੇ ਲਵਪ੍ਰੀਤ ਦੇ ਨਾਲ ਦਸੂਹਾ ਬਾਜ਼ਾਰ ਚੋਂ ਐਕਟਿਵਾ ਤੇ ਸਵਾਰ ਹੋ ਕੇ ਘਰ ਨੂੰ ਜਾ ਰਿਹਾ ਸੀ ਤੇ ਇਸ ਦੌਰਾਨ ਜਿਵੇਂ ਹੀ ਦਸੂਹਾ ਮਿਆਣੀ ਰੇਲਵੇ ਓਵਰਬ੍ਰਿਜ ਤੇ ਪਹੁੰਚੇ ਤਾਂ ਚਾਈਨਾ ਡੋਰ ਦੀ ਲਪੇਟ 'ਚ ਆ ਗਏ, ਜਿਸ ਕਾਰਨ ਉਸਦੇ ਪੁੱਤਰ ਦੇ ਦੋਵੇਂ ਹੱਥਾਂ ਦੀਆਂ ਉਂਗਲੀਆਂ ਦੇ ਨਾਲ-ਨਾਲ ਮੂੰਹ ਦਾ ਵੀ ਕੁਝ ਹਿੱਸਾ ਕੱਟਿਆ ਗਿਆ ਤੇ ਉਸਦੇ ਖੁਦ ਦੇ ਵੀ ਹੱਥਾਂ ਅਤੇ ਬਾਂਹ ਨੂੰ ਨੁਕਸਾਨ ਪਹੁੰਚਿਆ। ਰਘੁਵੀਰ ਸਿੰਘ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਚਾਈਨਾ ਡੋਰ ਤੇ ਪੂਰਨ ਤੌਰ ਤੇ ਰੋਕ ਲਗਾਈ ਜਾਵੇ ਤਾਂ ਜੋ ਹੋਰ ਕੋਈ ਵਿਅਕਤੀ ਇਸ ਦਾ ਸ਼ਿਕਾਰ ਨਾ ਹੋਵੇ। ਹੁਸ਼ਿਆਰਪੁਰ ਦੇ ਉਸ ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਕੀ ਹੋਇਆ ਤੁਹਾਡੇ ਜਿਹੜੇ ਬੱਚੇ ਦੇ ਚਾਈਨਾ ਡੋਰ ਫਰੀ ਹੈ, ਕਿਵੇਂ ਫਰੀ ਹੈ ਤੇ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਤੁਸੀਂ?
ਇਹ ਹਾਂਜੀ ਭਾਜੀ, ਇਹ ਬਾਬੇ ਦੇ ਗਏ ਸੀਗੇ, ਉੱਥੋਂ ਆ ਰਹੇ ਸੀਗੇ।
ਹਾਂਜੀ
ਇਹਦੀ ਸਾਈਕਲ ਹੀ ਖਰਾਬ ਸੀ ਤੇ ਕਹਿੰਦਾ ਪਾਪਾ ਟਾਇਰ ਪ ਪਵਾਉਣਾ ਆ, ਤੇ ਇਹ ਉਹ ਮੋਹਰੇ ਹੈ ਨਾ ਪੁਲ ਦਾ ਉਹ ਫਾਟਕ ਬੰਦ ਸੀਗਾ ਉਹਦਾ, ਤੇ ਪੁਲ ਉੱਤੋਂ ਦੀ ਆ ਗਏ ਇਹਨਾਂ ਇਹਦੇ ਫਿਰ ਨਾ ਡੋਰ ਸਕੂਟਰੀ 'ਤੇ ਆ ਕੇ ਡਿੱਗ ਗਈ। ਇਹਨੇ ਮਤਲਬ ਕਿ ਆਪਣੇ ਹੱਥਾਂ ਨਾਲ ਬਚਾਇਆ ਆਪਣੇ ਆਪ ਨੂੰ, ਤੇ ਇਹਦੇ ਹੱਥਾਂ 'ਤੇ ਫਿਰ ਗਈ ਤੇ ਇਹਦੇ ਗਲ 'ਤੇ ਇੱਥੋਂ ਹੈ ਨਾ ਠੋਡੀ ਤੋਂ ਪਿੱਛੇ ਨੂੰ ਚਲੇ ਗਈ, ਤੇ ਇਹਨੇ ਆਪਣਾ ਆਪ ਬਚਾਇਆ। ਇਹਨੇ ਫਿਰ ਪਾਪਾ ਨੂੰ ਦੱਸਿਆ, ਪਾਪਾ ਡੋਰ ਡੋਰ। ਇਹਨਾਂ ਨੇ ਫਿਰ ਆਪਣੇ ਵੱਲ ਇੱਦਾਂ ਸਿੱਟੀ ਤੇ ਇਹਨਾਂ ਦੇ ਲੱਗ ਗਈ, ਇਹਨਾਂ ਦੇ ਕੱਪੜੇ ਪਾਟ ਗਏ। ਤੇ ਅਸੀਂ ਤਾਂ ਇਹੀ ਹੁਣ ਕਹਿੰਦੇ ਆ ਵੀ ਜਿੱਦਾਂ ਸਾਡੇ ਨਾਲ ਇਹ ਹਾਦਸਾ ਹੋਇਆ, ਹੋਰ ਕਿਸੇ ਨਾਲ ਨਾ ਹੋਵੇ।
ਰਘਵੀਰ ਸਿੰਘ ਜੀ, ਚਾਈਨਾ ਡੋਰ ਦੇ ਨਾਲ ਤੁਹਾਡਾ ਬੱਚਾ ਘਾਇਲ ਹੋਇਆ, ਕੀ ਮਾਮਲਾ ਹੈ ਸਾਰਾ, ਕਿੱਥੇ ਜਾ ਰਹੇ ਸੀ ਤੁਸੀਂ?
ਹਾਂਜੀ, ਅਸੀਂ ਨਾ ਐਕਚੁਅਲੀ ਅਸੀਂ ਇੱਥੋਂ ਹਰਦੋ ਦਲੇ ਗਏ ਹਾਂ। ਉਸ ਤੋਂ ਬਾਅਦ ਅਸੀਂ ਬਾਜ਼ਾਰ ਇੱਥੇ ਬਾਜ਼ਾਰ ਗਏ, ਉੱਥੋਂ ਮੈਂ ਡੈਰੀ ਦਾ ਦੁੱਧ ਲਿਆ। ਇਹਦੀ ਸਾਈਕਲ ਹੀ ਖਰਾਬ ਸੀ, ਕਹਿੰਦਾ ਮੇਰਾ ਸਾਈਕਲ ਮੈਨੂੰ ਟਾਇਰ ਨਵਾਂ ਲੈਣਾ ਹੈਗਾ। ਉਹਦੇ ਕਰਕੇ ਮੈਂ ਓਵਰ ਬ੍ਰਿਜ 'ਤੇ ਗਿਆ, ਠੀਕ ਹੈ। ਜਦੋਂ ਮੈਂ ਬੀਜੇ ਮਾਰਕੀਟ ਪਾਰ ਕੀਤੀ, ਮੈਂ ਮੇਰੇ ਤੋਂ ਦੇਖਿਆ ਮੇਰੇ ਤੋਂ ਪੈਸੇ ਘੱਟ ਸੀ। ਮੈਂ ਵਾਪਸੀ ਫਿਰ ਉੱਥੋਂ ਮੁੜਿਆ ਤੇ ਮੈਂ ਜਦੋਂ ਓਵਰਫਲੋ 'ਤੇ ਚੜ੍ਹਿਆ, ਟੌਪ 'ਤੇ ਆਇਆ ਤਾਂ ਕਿਤੇ ਪਤੰਗ ਆ ਰਹੇ ਸੀਗੇ, ਉਹ ਕਿਤੇ ਡੋਰ ਇਹਦੇ ਅ- ਸਕੂਟੀ ਦੇ ਵਿੱਚ ਆ ਗਈ ਹੈ। ਇਹਨੇ ਇਸ ਤਰ੍ਹਾਂ ਹੱਥ ਕੀਤੇ, ਇਹਦੇ ਹੱਥਾਂ 'ਤੇ ਫਿਰੀ ਔਰ ਇਹਦੇ ਕੱਟ ਲੱਗੇ। ਇਸ ਤੋਂ ਬਾਅਦ ਇਹਨੇ ਚੱਕ ਕੇ ਮੇਰੇ ਮਾਰੀ, ਮੇਰੇ ਆ ਫਿਰ ਕੇ ਇੱਥੇ ਗਈ ਤੇ ਨਾ ਜੇ ਟਰੱਕ ਨਾ ਆਂਦਾ ਤੇ ਉਹ ਡੋਰ ਨਹੀਂ ਟੁੱਟਣੀ ਸੀਗੀ, ਉਹ ਸਾਨੂੰ ਹੋਰ ਘਾਇਲ ਕਰਨਾ ਸੀਗਾ। ਇਹ ਸਾਡੇ ਨਾਲ ਵਾਕਿਆ ਹੋਇਆ। ਇਹ ਮੈਂ ਚਾਹੁੰਦਾ ਵੀ ਸਾਡੇ ਨਾਲ ਹੀ ਕੱਲ ਹੋਈ ਹੈ, ਕੱਲ ਹੋਰ ਕਿਸੇ ਨਾਲ ਨਾ ਹੋਵੇ। ਫਿਰ ਮੈਂ ਇਸ, ਇਸ ਬੱਚੇ ਨੂੰ ਸਰਕਾਰੀ ਹਸਪਤਾਲ ਉਸੇ ਟਾਈਮ ਅਰਜੈਂਟ ਲੈ ਕੇ ਗਿਆ, ਐਮਰਜੈਂਸੀ 'ਚ ਖੜ੍ਹਿਆ, ਉਹਨਾਂ ਨੇ ਸਕੈਚ ਕੀਤੇ ਗਏ, ਟਾਂਕੇ ਲਾਏ ਬੱਚੇ ਦੇ, ਠੀਕ ਹੈ ਜੀ। ਮੈਂ ਮੇਰੇ ਵੀ ਇੱਥੇ ਆਹ ਲੱਗੇ ਆ ਤਾਂ ਦੇਖ ਸਕਦੇ ਆ। ਆਪਾਂ ਕਹਿੰਦੇ ਵੀ ਇਸ ਚੀਜ਼ 'ਤੇ ਨੱਥ ਪਾਈ ਜਾਵੇ।
ਠੀਕ ਨਹੀਂ? ਸਰਕਾਰ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਅੱਜ ਮੇਰੇ ਨਾਲ ਇਹ ਹੋਇਆ, ਕੱਲ ਕਿਸੇ ਹੋਰ ਬੱਚੇ ਦੇ ਨਾਲ, ਕਿਸੇ ਹੋਰ ਮਾਂ ਪਿਓ ਦੇ ਨਾਲ ਨਾ ਹੋਵੇ। ਹੁਣ ਇਹਨੂੰ ਬਾਥਰੂਮ ਵੀ ਮੈਂ ਖੁਦ ਕਰਾ ਰਿਹਾ, ਖਾਣਾ ਆਪਣੇ ਹੱਥੀਂ ਖਿਲਾ ਰਿਹਾ ਹੈਗਾ, ਠੀਕ ਹੈ? ਲੈਂਟਰੀ ਬਾਥਰੂਮ ਵੀ ਮੈਂ ਖੁਦ ਕਰਾ, ਰਾਤ ਨੂੰ ਸੌਂਦਾ ਨਹੀਂ, ਦਰਦ ਹੁੰਦੀ ਹੈ, ਤੇ ਇਹਦਾ ਕੌਣ ਜ਼ਿੰਮੇਵਾਰ ਹੈ? ਆਪਾਂ ਫੇਰ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਇਹ ਸਾਡੇ ਨਾਲ ਇਨਸਾਫ ਹੋ ਸਾਰੇ ਨਾਲ ਹੋਣਾ ਚਾਹੀਦਾ, ਇਸ ਚੀਜ਼ ਤੇ ਕਾਬੂ ਪਾਉਣਾ ਚਾਹੀਦਾ।
ਹਾਂਜੀ
ਡਾਕਟਰ ਸਾਹਿਬ, ਇੱਕ ਚਾਈਨਾ ਡੋਰ ਦੇ ਨਾਲ ਇੱਕ ਬੱਚਾ ਘਾਇਲ ਹੋਇਆ ਸੀ, ਪਿਓ ਪੁੱਤਰ ਸੀ ਦੋਨੇ ਜਣੇ। ਕੀ ਮਾਮਲਾ ਹੈ, ਕਿੰਨਾ ਕੁ ਸੰਗੀਨ ਸੀ ਮਾਮਲਾ?
ਹਾਂਜੀ ਹਾਂਜੀ। ਦੇਖੋ, ਇਹ ਸਾਡੇ ਕੋਲ ਕੱਲ੍ਹ ਐਮਰਜੈਂਸੀ ਦੇ ਵਿੱਚ ਇੱਕ ਬੱਚਾ ਛੋਟਾ ਸੱਤ ਅੱਠ ਸਾਲ ਦਾ ਅਤੇ ਉਹਦੇ ਨਾਲ ਉਹਦੇ ਫਾਦਰ ਆਏ ਸੀ। ਉਹਨਾਂ ਦੇ ਪੁਲ ਦੇ ਉੱਤੇ ਉਹਨਾਂ ਦੇ ਮੁਤਾਬਕ ਵੀ ਜਿਹੜੀ ਚਾਈਨਾ ਡੋਰ ਹੈ ਉਹ ਬੱਚੇ ਦੇ ਹੱਥ ਦੇ ਵਿੱਚ ਅਤੇ ਨਾਲੇ ਗਲੇ ਦੇ ਵਿੱਚ ਲੱਗ ਗਈ ਅਤੇ ਨਾਲੇ ਉਹਦੇ ਫਾਦਰ ਦੇ ਵੀ ਬਾਂਹ ਦੇ ਉੱਤੇ ਫਿਰੀ, ਜਿਹਦੇ ਕਾਰਨ ਵੀ ਬੱਚੇ ਦੇ ਹੱਥ 'ਤੇ ਸੱਟ ਲੱਗੀ ਸੀ ਅਤੇ ਫਾਦਰ ਦੇ ਵੀ ਸੱਟ ਲੱਗੀ ਸੀਗੀ, ਮਤਲਬ ਕਿ ਕੱਟ ਲੱਗੇ ਸੀ ਅਤੇ ਬੱਚੇ ਦੇ ਤਾਂ ਚਾਰ ਸਟਿਚ ਲੱਗੇ ਨੇ ਅਤੇ ਨਾਲੇ ਫਾਦਰ ਦੇ ਵੀ ਸਟਿਚ ਲੱਗੇ ਨੇ, ਬਟ ਅਤੇ ਉੱਦਾਂ ਠੀਕ ਸੀਗੇ ਅਤੇ ਅਸੀਂ ਉਹਨਾਂ ਨੂੰ ਫਸਟ ਏਡ ਦੇ ਕੇ, ਸਟਿਚ ਦੇ ਕੇ ਘਰ ਚਲੇ ਗਏ ਸੀ। ਅੱਜ ਸਾਡੇ ਕੋਲ ਦੁਬਾਰਾ ਆਏ ਨੇ ਚੈੱਕ ਕਰਾਉਣ ਅਤੇ ਅੱਜ ਵੀ ਉਹ ਠੀਕ ਨੇ, ਅਸੀਂ ਪੱਟੀ ਖੋਲ੍ਹ ਕੇ ਦੇਖਿਆ, ਠੀਕ ਨੇ। ਪਰ ਮੈਂ ਫਿਰ ਵੀ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਇਹ ਜਿਹੜਾ ਹਾਦਸਾ ਇਹ ਵੱਡਾ ਵੀ ਹੋ ਸਕਦਾ ਜੀ। ਜਿਹੜੀ ਚਾਈਨਾ ਡੋਰ ਹੈ ਉਹ ਮਤਲਬ ਕਿ ਜੇ ਬੱਚੇ ਦੇ ਹੱਥ 'ਤੇ ਫਿਰੀ ਹੈ, ਜੇ ਉਹ ਉਹਦੇ ਗਲੇ ਦੇ ਵਿੱਚ ਜ਼ਿਆਦਾ ਫਿਰ ਜਾਂਦੀ ਤਾਂ ਉਹਦੀ ਕੋਈ ਗਲੇ ਦੀ ਨਾੜ ਵੀ ਕੱਟ ਹੋ ਸਕਦੀ, ਜਿਹਦੇ ਕਰਕੇ ਵੀ ਬੱਚੇ ਦੀ ਜਾਨ 'ਤੇ ਵੀ ਬਣ ਸਕਦੀ ਸੀ। ਇਸ ਕਰਕੇ ਸਾਡੀ ਡਾਕਟਰਸ ਦੀ, ਐਜ਼ ਏ ਡਾਕਟਰ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਚਾਈਨਾ ਡੋਰ ਹੈ ਇਹਨੂੰ ਬੰਦ ਕਰ ਦਿਓ, ਬਿਲਕੁਲ ਬੰਦ ਕਰ ਦਿਓ, ਕਿਉਂਕਿ ਇਹ ਟੁੱਟਦੀ ਨਹੀਂ ਹੈਗੀ ਅਤੇ ਇਸ ਕਰਕੇ ਇਹ ਗਲੇ ਦੇ ਵਿੱਚ ਜੇ ਫਿਰ ਜਾਂਦੀ ਤਾਂ ਬੱਚੇ ਦੇ ਮੁਸ਼ਕਲ ਹੋ ਜਾਣਾ ਸੀ। ਅਤੇ ਫਿਰ ਅਸੀਂ ਅਪੀਲ ਇਹੀ ਕਰਦੇ ਹਾਂ ਸਾਰੇ ਡਾਕਟਰ ਵੀ ਤੁਸੀਂ ਚਾਈਨਾ ਡੋਰ ਬੰਦ ਕਰੋ। ਅਤੇ ਇਹ ਕੁਦਰਤੀ ਜਿਹੜਾ ਬੱਚਾ ਹੈ ਅਤੇ ਉਹਦੇ ਫਾਦਰ ਹੈ ਉਹ ਹੁਣ ਠੀਕ ਹੈਗੇ ਆ, ਰੱਬ ਦਾ ਸ਼ੁਕਰ ਹੈ, ਪਰ ਇਹ ਹਾਦਸਾ ਵੱਡਾ ਵੀ ਹੋ ਸਕਦਾ ਸੀ, ਇਸ ਕਰਕੇ ਚਾਈਨਾ ਡੋਰ ਬੰਦ ਕਰੋ।